Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਵਿਖੇ ਸ਼੍ਰੀ ਵਿਸ਼ਵਕਰਮਾ ਕਾਰਪੈਂਟਰ ਵੈਲਫੇਅਰ ਸੋਸਾਇਟੀ ਵੱਲੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਦੁੱਧ ਦਾ ਲੰਗਰ ਲਗਾਇਆ ਗਿਆ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz।
ਹੋਰ ਹੈਗੇ ਆ ਗਲਾਸ? ਇੱਧਰ ਕਰ ਦੋ ਅੰਜੂ।
ਕੀ ਨਾਮ ਹੈ?
ਮੈਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਸਿੰਘ, ਕਾਰਪੈਂਟਰ ਵਿਸ਼ਵਕਰਮਾ ਯੂਨੀਅਨ ਵਿੱਚ ਪੱਤਰਕਾਰ ਦੀ ਅਹੁਦੇਦਾਰੀ ਤੇ ਹਾਂ ਤੇ ਅੱਜ ਆਪਾਂ ਸ਼ਹੀਦਾਂ ਦੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਅੱਜ ਦੁੱਧ ਦਾ ਲੰਗਰ ਲਾਇਆ। ਇਹ ਬਾਬਾ ਵਿਸ਼ਵਕਰਮਾ ਕਾਰਪੈਂਟਰ ਵੈਲਫੇਅਰ ਸੋਸਾਇਟੀ ਦੇ ਸਾਰੇ ਠੇਕੇਦਾਰ ਭਰਾ ਇੱਥੇ ਰਲ ਕੇ ਲੰਗਰ ਲਾ ਰਿਹਾ। ਇਹ ਜੋ ਲੰਗਰ ਆਪਾਂ ਇੱਥੇ ਐਲਫਾਈਨ ਡੋਰ ਐਂਡ ਪਲਾਈ ਤੇ ਲਾਇਆ ਹੋਇਆ ਹੈ। ਇਹ ਜਿਹੜੀ ਜਗ੍ਹਾ ਆਪਣੀ ਸਟੈਲਾ ਹੋਟਲ ਦੇ ਆਪੋਜ਼ਿਟ ਕੋਚੀ ਕਬਾੜੀ ਦੇ ਸਾਹਮਣੇ ਹੈ ਜੀ।
ਇਹ ਕੀ ਲੰਗਰ ਹਰ ਸਾਲ ਲਗਾਇਆ ਜਾਂਦਾ?
ਹਾਂਜੀ, ਇਹ ਸਾਨੂੰ ਪੰਜ ਸਾਲ ਹੋ ਗਏ ਲਗਾਤਾਰ ਇਹ ਲੰਗਰ ਲਾ ਰਹੇ ਆ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਲੰਗਰ ਹੈ ਜੀ ਆਪਣਾ।